ਸਤਿ ਸ੍ਰੀ ਅਕਾਲ ਬਾਈ ਮਿੱਤਰੋ ਸਾਰਿਆਂ ਨੂੰ। ਚਾਰ ਦਾ ਕਰਤਾ ਕੰਮ ਸ਼ੁਰੂ, ਲੱਗੇ ਵੇ ਆ ਬੰਦੇ। ਕੁੱਕੜੀ ਬਹੁਤ ਕੰਮ ਦੀ ਹੈ, ਹਾਈਟ ਥੋੜੀ ਛੋਟੀ ਹੈ ਮੱਕੀ ਦੀ। ਤੇ ਦੋ ਸੌ ਪੈਂਹਠ ਤੇ ਲਾਤੀ ਮਸ਼ੀਨ, ਤੇ ਆਪਣਾ ਇਹਦੇ ਨਾਲ ਜੈਕ ਚੱਕਾਂਗੇ ਘਰੇ ਅੱਠ ਸੌ ਪਚਵੰਜਾ ਨਾਲ, ਤੇ ਪੰਜ ਸੌ ਪਝੱਤਰ ਤਵਾਈ ਕਰੂਗਾ, ਫੇਰ ਕਰੂਗਾ ਇਹ ਬਾਅਦ ਵਿੱਚ ਇਹਨੂੰ ਲਾਵਾਂਗੇ। ਹਾਲੇ ਗੇੜੇ ਲਾਉਣੇ। ਹਟੀ ਪਰੇ ਗੁਰਮੀਤ, ਟੋਕਾ ਦੇਖੀਏ ਕਿ ਹੈਗਾ। ਦੇਖੋ ਟੋਕਾ ਬੜਾ ਕੰਮ ਦਾ, ਕੱਲਾ ਕੱਲਾ ਗੱਲਰਾ ਵਿੱਚ ਐ ਰੁਲ ਕੇ ਆਉਂਦਾ। ਤੇ ਹੁਣ ਚੱਲੂਗਾ ਹਫਤਾ ਦਸ ਦਸ ਦਿਨੇ ਚੱਲੂਗਾ ਕੰਮ, ਰੱਬ ਸੁੱਖ ਰੱਖੇ, ਸਹੀ ਸਲਾਮ ਚੱਲੀ ਜਾਵੇ ਤੇ ਖਿੱਚ ਦਾਂਗੇ ਕੰਮ ਫਿਰ। ਇਹ ਬਈਏ ਪਤਾ ਕਿਆ, ਹੁਣ ਰੂੜੀ ਦੂਜੇ ਬਈਆਂ ਨੇ ਕੱਢੀ ਆ, ਇਹ ਵਿਚਾਰੇ ਕਈ ਸਾਲਾਂ ਤੋਂ ਆਉਂਦੇ ਆ, ਤੇ ਪੰਜਾਹ ਬਈਆਂ ਦਾ ਟੋਲਾ ਹੁੰਦਾ ਇਹਨਾਂ ਦਾ, ਤੇ ਹਰ ਸਾਲ ਆਪਾਂ ਇਹਨਾਂ ਤੋਂ ਹੀ ਇੱਦਾਂ ਕਰਾਉਂਦੇ ਆ, ਕਿਉਂਕਿ ਹੁਣ ਹਰੇਕ ਟਰੈਕਟਰ ਜਿਹੜੇ ਮਸ਼ੀਨਾਂ ਆ ਗਈਆਂ, ਜੇ ਤਾਂ ਆਪਾਂ ਵੱਡੀ ਮਸ਼ੀਨ ਨਾਲ ਪਵਾਉਂਦੇ ਆ, ਪਾ ਤਾਂ ਦਿੰਦੀ ਆ, ਉਹ ਕੰਮ ਨਿਬੇੜ ਦਿੰਦੀ ਆ। ਗੁਰਮੀਤ ਉਹ ਤੇਲ ਪਾ ਤੇ, ਪਰ ਉਹਦਾ ਇੱਕ ਸਿਆਪਾ ਹੋਰ ਆ, ਉਹ ਲਗਾਤਾਰ ਫਟਾਫਟ ਲਿਆ ਲਿਆ ਕੇ ਟਰਾਲੀਆਂ ਘੇਰੀ ਜਾਂਦੇ, ਤਵਾਈ ਨਹੀਂ ਹੁੰਦੀ। ਉਹਨਾਂ ਨੂੰ ਐਂ ਹੁੰਦਾ ਅੱਗੇ ਕੰਮ ਕਰਨਾ, ਕੰਮ ਬਹੁਤ ਜ਼ਿਆਦਾ ਖਿੱਚਦੀ ਆ ਉਹ ਮਸ਼ੀਨ, ਤਵਾਈ ਨਹੀਂ ਹੁੰਦੀ ਉਹਦੇ ਨਾਲ। ਤੇ ਜਿਹੜੀ ਟਰੈਕਟਰ ਵਾਲੀ ਆ ਉਹ ਹਾਲੇ ਘੱਟ ਨੇ, ਤੇ ਘੱਟ ਹੋਣ ਕਰਕੇ ਉਹਨਾਂ ਕੋਲ ਟਾਈਮ ਨਹੀਂ, ਕਿਉਂਕਿ ਫਿਰ ਜੇ ਮੱਕੀ ਨੂੰ ਆਪਾਂ ਲੇਟ ਕਰਦੇ ਹਾਂ ਚਾਰ ਨੂੰ, ਫਿਰ ਮੱਕੀ ਚੜ੍ਹ ਜਾਂਦੀ ਆ, ਫਿਰ ਉਹ ਚਾਰ ਦਾ ਫਾਇਦਾ ਨਹੀਂ, ਫਿਰ ਉਹ ਗੋਬਰ ਵਿੱਚ ਨੂੰ ਨਿਕਲ ਹੀ ਜਾਂਦਾ ਬਾਹਰ। ਇਹ ਤਾਂ ਟਾਈਮ ਨਾਲ ਪਾਉਣਾ ਪੈਂਦਾ। ਹਾਲੇ ਪਾਣੀ ਆਉਂਦਾ ਇਹਦੇ ਚ, ਲਾ ਲਓ ਦੁੱਧ। ਤੇ ਚਲੋ ਬਾਬਾ ਕਿਰਪਾ ਰੱਖੇ, ਖਿੱਚ ਦੇਣਾ ਕੰਮ। ਟਰਾਲੀ ਮਾਰਨੀ ਇਹਨਾਂ ਨੇ ਘੰਟੇ 'ਚ ਭਰ ਕੇ ਹਨਾ। ਚਲੋ ਉਹ 'ਚ ਪਾ ਤੇਲ। ਚਲੋ ਠੀਕ ਹੈ ਜੀ। ਹਰਜੀਤ ਭੇਜ ਦਾਂ ਤੁਹਾਨੂੰ ਵੀਡੀਓ, ਦੇਖ ਲਈ ਹੁਣ। ਮੇਰਾ ਮਿੱਤਰ ਆ, ਕਹਿੰਦਾ ਵੀਡੀਓ ਬਣਾ ਕੇ ਭੇਜ ਜੀ ਲੱਗੇ ਕਹਿੰਦਾ। ਚਲੋ ਠੀਕ ਹੈ ਜੀ।